ਸਾਡੀ ਨਹੀਂ ਰਹੀ ਰੱਬਾ। ਓ ਰੱਬਾ, ਪੈਸੇ ਵਾਲਿਆਂ ਦੀ ਬਣ ਗਈ ਆਮ ਪਾਰਟੀ ਤਾਂ। ਆ ਗਰੀਬ ਦੇ ਘਰ 'ਚ ਡਾਕਾ ਮਾਰ ਲਿਆ, ਲਿਆ ਓਏ ਰੱਬਾ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕਰਿਆ। ਆ ਪੁਲਿਸ ਵਾਲਿਆਂ ਨੇ ਵੀ ਪੈਸੇ ਖਾ ਲਏ ਓਏ ਰੱਬਾ।
ਆ ਮੇਰੇ ਬੱਚੇ ਨੂੰ ਮਾਰਤਾ ਓਏ ਕੰਜਰਾਂ ਨੇ, ਓਏ। ਓਏ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਰਕਾਰ 'ਚ ਵੀ ਨਹੀਂ ਹੋਈ।
ਖਬਰ ਪਟਿਆਲਾ ਤੋਂ ਆ, ਇੱਕ ਨੌਜਵਾਨ ਦੇ ਕਤਲ ਦੀ ਵਾਰਦਾਤ ਸਾਹਮਣੇ ਆਈ ਆ। ਪਟਿਆਲਾ ਚੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਮਾਰਤਾ ਕਲਾਵਤੀ ਦਾ ਪੋਤਾ, ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਸੜਕ ਵਿਚਾਲੇ ਚੱਲੀ ਖੂਨੀ ਖੇਡ, ਵੱਢਿਆ ਮਾਪਿਆਂ ਦਾ ਸੋਹਣਾ ਪੁੱਤ, ਲਾਸ਼ ਵੇਖ ਕੇ ਦਾਦੀ ਨੂੰ ਪੈ ਰਹੀਆਂ ਦੰਦਲਾਂ। ਆਓ ਸੁਣਦੇ ਹਾਂ ਕਿੱਦਾਂ ਹੋਈ ਪੂਰੀ ਵਾਰਦਾਤ।
ਨੇ ਸਾਡਾ ਬੱਚਾ ਖੋਹ ਲਿਆ ਓਏ ਰੱਬਾ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕਰਿਆ। ਆ ਪੁਲਿਸ ਵਾਲਿਆਂ ਨੇ ਵੀ ਪੈਸੇ ਖਾ ਲਏ ਓਏ ਰੱਬਾ। ਹੁਣ ਅਸੀਂ ਵੀ ਇਹੀ ਮਰਾਂਗੇ, ਇਹੀ ਮਰਾਂਗੇ ਅਸੀਂ, ਅਸੀਂ ਵੀ ਇਹੀ ਮਰਾਂਗੇ ਜੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ। ਅਸੀਂ ਵੀ ਇਹੀ ਮਰਾਂਗੇ। ਓ ਸਾਡਾ ਜਵਾਨ ਬੱਚਾ ਖੋਹ ਲਿਆ ਓਏ। ਕਾਤਿਲਾਂ ਨੇ ਸਾਡਾ ਜਵਾਨ ਬੱਚਾ ਖੋਹ ਲਿਆ। ਓਏ ਸਾਡਾ ਬੱਚਾ।
ਕੀ ਨਾਮ ਹੈ ਜੀ?
ਮੇਰਾ ਨਾਮ ਚਰਨਦਾਸ ਹੈ।
ਚਰਨ ਜੀ, ਕਿੱਥੇ ਰਹਿੰਦੇ ਹੋ?
ਨਿਊ ਮੋਤੀ ਬਾਗ, ਅਮਰ ਦਰਸ਼ਨ ਕਲੋਨੀ।
ਕੀ ਮਾਮਲਾ ਕੀ ਹੈ ਜਿਹੜਾ ਮੁੰਡੇ ਦੀ ਮੌਤ ਹੋਈ ਹੈ, ਮਾਮਲਾ ਕੀ ਹੈ?
ਮਾਮਲਾ ਕੀ ਹੈ ਜੀ, ਮੁੰਡੇ ਨੂੰ ਰਾਤ ਨੂੰ ਫੋਨ ਤੇ ਬੁਲਾਇਆ ਜੀ ਤੇ ਪੰਜ ਛੇ ਮੁੰਡੇ ਸੀਗੇ ਉਹ ਤੇ ਹਮਲਾ ਕਰਕੇ ਕੁੱਟ ਮਾਰ ਕੇ ਸਿੱਟ ਗਏ।
ਕਦ ਬੁਲਾਇਆ ਸੀ ਤੇ ਕਿੱਥੇ ਬੁਲਾਇਆ ਸੀ ਇਹਨੂੰ?
ਇਹ ਸਰ ਮੈਨੂੰ ਤਾਂ
ਮਹੀਨੇ ਦੀ 8 ਤਰੀਕ ਨੂੰ।
ਇਹ 10 ਤਰੀਕ ਨੂੰ, ਮਤਲਬ ਕਿ ਜਿਹੜੀ 10 ਤਰੀਕ ਆਣੀ ਹੈ, 3 ਮਹੀਨੇ ਹੋ ਜਾਣਾ ਜੀ।
ਕੌਣ ਸੀ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ?
ਸਰ, ਪਤਾ ਨਹੀਂ ਜੀ ਮੈਨੂੰ ਕੌਣ ਸੀਗੇ ਕੌਣ ਨਹੀਂ, ਦਾਰੂ ਕੁੱਟਾਂ ਦੇ ਸੀਗੇ, ਨਹੀਂ ਜਾਣਦੇ।
ਸਾਨੂੰ ਚੈਨ
ਮਾਤਾ ਜੀ, ਕੀ ਨਾਮ ਹੈ?
ਓਏ।
ਕੀ ਨਾਮ ਹੈ?
ਆ ਮੇਰਾ ਨਾਮ ਕਲਾਵਤੀ ਹੈ।
ਇਹ ਕੀ ਮਾਮਲਾ ਕੀ ਹੈ? ਤੁਹਾਡਾ ਕੀ ਲੱਗਦਾ ਸੀ ਮੁੰਡਾ?
ਮੇਰਾ ਪੋਤਾ ਸੀ ਓਏ, ਮੇਰੀ ਜਾਨ ਸੀ।
ਮਾਮਲਾ ਕੀ ਸੀ?
ਓਏ, ਮਾਮਲਾ ਸੀ ਕਿੱਥੇ ਬੱਚੇ ਬੱਚੇ ਲੜ ਪਏ ਸੀ, ਕਿੱਥੇ ਵੋਟਾਂ ਪੈ ਰਹੀਆਂ ਸੀ ਜਦ ਕਿਸੇ ਦੇ ਹੱਥੋਂ ਕਿਸੇ ਨੂੰ ਕੋਈ ਲੱਗੀ ਹੋਗੀ ਸੱਟ ਸੁੱਟ। ਉਹਦੇ ਕੋਲ ਬੰਦੇ ਗਏ, ਭਾਈ ਰਾਜੀਨਾਮਾ ਕਰ ਲੈ ਜਾਂ ਨਾਮ ਲਿਖਾ ਦੇ ਕਿਸੇ ਦਾ, ਕੋਈ ਨਾਮ ਨਹੀਂ ਲਿਖਾਇਆ। ਤਾਂ ਕਹਿੰਦਾ ਸਭ ਬਦਲਾ ਲੈਣਾ ਹੈ।
ਮਾਰਨਾ।
ਉਹ ਬਦਲਾ ਮੇਰੇ ਪੋਤੇ ਨਾਲ ਲੈ ਲਿਆ ਓਏ। ਆ ਕੰਜਰਾ ਛੇ ਜਣਿਆਂ ਨੇ ਰਲ ਕੇ।
ਕੌਣ ਸੀ, ਨਾਮ ਦੱਸੋ।
ਉਹ ਇੱਕ ਤਾਂ ਵਿਕਰਮ ਦਾ ਮੁੰਡਾ, ਇੱਕ ਉਹਦੇ ਭਾਈ ਦਾ ਮੁੰਡਾ, ਬਾਕੀ ਉਹਨਾਂ ਦਾ ਪਤਾ, ਪੱਪੂ ਦਾ ਇਹ ਦਾਰਕੁੱਟਿਆਂ 'ਚ ਰਹਿੰਦੇ ਸਾਰੇ।
ਇਹ ਸਾਰੇ ਕਿੱਥੇ ਰਹਿਣ ਵਾਲੇ ਆ? ਕਾਰਨ ਕੀ ਹੈ ਤੁਹਾਡੇ ਮੁੰਡੇ ਨੂੰ, ਕਿ ਤੁਹਾਡੇ ਪੋਤੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਸਾਨੂੰ ਕੋਈ ਪਤਾ ਨਹੀਂ ਕਾਰਨ ਦਾ, ਉਹਨਾਂ ਨੂੰ ਪਤਾ ਹੈ।
ਕਦ ਹਮਲਾ ਕੀਤਾ ਸੀ ਇਹਨਾਂ ਨੇ?
ਉਹ ਸੀ ਕਿਹੜੀ ਤਾਰੀਖ ਸੀ?
ਮਹੀਨੇ ਦੀ 10।
ਪੰਜਵੇਂ ਮਹੀਨੇ ਦੀ 10 ਤਾਰੀਖ ਸੀ।
ਤੇ ਹੁਣ ਇਹ ਹਸਪੀਟਲ ਵੀ ਸੀ, ਰਜਿੰਦਰਾ ਸੀ?
ਰਜਿੰਦਰਾ ਚ ਸੀ।
ਛੁੱਟੀ ਕਰਤੇ।
ਉਹ ਨਾਮ ਲੈ ਜੋ ਕਾਤੇ ਪਿਆ ਸੀ।
ਤੇ ਅੱਜ ਮੌਤ ਕਿੰਨੇ ਵਜੇ ਹੋਈ ਹੈ ਜੀ?
ਅੱਜ ਸਵੇਰੇ 7:30 ਵਜੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਜਿਵੇਂ ਸਾਡਾ ਬੱਚਾ ਮਰ ਗਿਆ, ਅਸੀਂ ਤੜਫ ਰਹੇ ਹਾਂ, ਐਵੇਂ ਉਹਨਾਂ ਦੇ ਮਾਂ ਬਾਪ ਵੀ
ਸਜ਼ਾ, ਫਾਂਸੀ ਹੋਵੇ।
ਜਿਵੇਂ ਮੈਂ ਤੜਫਦੀ ਹਾਂ, ਐਵੇਂ ਤੜਫਣ।
ਅੰਕਿਤ ਦੀ?
24 ਸਾਲ।
ਤੇ ਹੁਣ ਇਹਦੀ ਮੌਤ ਹੋ ਗਈ ਜੀ, ਇਲਾਜੇ ਦੌਰਾਨ ਮੌਤ ਹੋਈ ਹੈ?
ਇਹ ਦੌਰਾਨ ਇੱਥੇ ਇਲਾਜ ਦੇ ਦੌਰਾਨ ਦਾਖਲ ਸੀਗਾ ਰਜਿੰਦਰਾ ਹਸਪਤਾਲ। ਮਿਤੀ 13/7/25 ਨੂੰ ਘਰ ਲੈ ਗਏ ਸੀ ਇਹਨੂੰ ਇਲਾਜ ਵਾਸਤੇ। ਡਾਕਟਰ ਸਾਹਿਬ ਨੇ ਛੁੱਟੀ ਕਰ ਦਿੱਤੀ ਸੀ ਇਹਦੀ ਤੇ ਅੱਜ ਇਹਦੀ ਘਰ ਵਿਖੇ ਅਮਰਦਾਸ ਸਿੰਘ ਵਿਖੇ ਮੌਤ ਹੋ ਗਈ ਹੈ ਤੇ ਜਿਹਦੀ ਡੈੱਡ ਬੋਡੀ ਰਜਿੰਦਰਾ ਹਸਪਤਾਲ ਲਿਆਂਦੀ ਮੋਰਚਰੀ 'ਚ।
ਇਹਦੇ 'ਚ ਕੋਈ ਗ੍ਰਿਫਤਾਰੀ ਹੋਈ ਹੈ ਸਰ?
ਇਹ 'ਚ ਇੱਕ ਦੋਸ਼ੀ, ਜਿਹੜਾ ਮੇਨ ਦੋਸ਼ੀ ਸੀ ਆਕਾਸ਼ ਕੁਮਾਰ ਬੁੱਢਲਾ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਚਾਰ ਦੋਸ਼ੀ ਬਾਕੀ ਨੇ।
ਲੇਕਿਨ ਪਰਿਵਾਰ ਵੱਲੋਂ ਸਰ ਇਹ ਇਲਜ਼ਾਮ ਲਾਏ ਗਏ ਕਿ ਰੋਸ ਵੀ ਦੇਖਾ ਗਿਆ ਕਿ ਪੂਰਨ ਸਿੰਘ ਜੀ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਇਲਜ਼ਾਮ ਲਾ ਰਹੇ ਆ।
ਨਹੀਂ ਪੂਰੀ ਨਹੀਂ, ਪੂਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਅਸੀਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਦੋਸ਼ੀ ਘਰੋਂ ਭੱਜੇ ਹੋਏ ਸੀਗੇ, ਜਿਹੜੇ ਪਟਿਆਲੇ ਵਿੱਚ ਵੀ ਨਹੀਂ ਸੀਗੇ, ਬਾਹਰ ਗਏ ਸੀ। ਅਸੀਂ ਨਾਲ ਲੱਗਦੇ ਸਟੇਟ ਹਰਿਆਣਾ ਵਿੱਚ ਵੀ ਤੇ ਜਿੱਥੇ ਜਿੱਥੇ ਵੀ ਥਾਂ ਸਾਨੂੰ ਸ਼ੱਕ ਪੈਂਦਾ, ਉੱਥੇ ਉੱਥੇ ਰੇਡ ਕੀਤੀ ਹੈ।
ਹੁਣ ਕੋਈ ਥਾਣੇ ਵਾਧਾ ਹੋਏਗਾ ਸਰ, ਦਫਾ ਵਿੱਚ ਵਾਧਾ ਹੋਏਗਾ ਜੀ?
ਹਾਂਜੀ, ਇਹ 'ਚ ਕਤਲ ਦੀ ਧਾਰਾ 103 ਜਮਨ 2 ਦਾ ਵਾਧਾ ਕਰਤਾ ਜੀ ਅਸੀਂ।
ਤੇ ਹੁਣ ਗ੍ਰਿਫਤਾਰੀ ਹੋ ਜੂਗੀ ਸਰ ਜਲਦ?
ਜਲਦੀ ਗ੍ਰਿਫਤਾਰੀ ਕਰ ਲਾਂਗੇ, ਜਾਂਦੇ ਦੋਸ਼ੀ ਜਲਦੀ ਗ੍ਰਿਫਤਾਰੀ ਕਰਾਂਗੇ ਨਹੀਂ, ਅੱਜ ਪੋਸਟਮਾਰਟਮ ਨੇ ਸੰਸਕਾਰ ਇਹਨਾਂ ਸਵੇਰੇ ਕਰਨਾ ਹੈ ਤੇ ਹੁਣ ਸਮਾਂ ਹੋਣ ਕਰਕੇ ਪਰਿਵਾਰ ਨੇ ਕਿਹਾ ਵੀ ਸਵੇਰੇ ਪੋਸਟਮਾਰਟਮ ਕਰਾਵਾਂਗੇ।
ਹੁਣ ਪੋਸਟਮਾਰਟਮ ਹੋ ਗਿਆ ਜੀ ਇਹਨਾਂ ਦਾ?
ਕਾਰਵਾਈ ਸਾਰੀ ਮੁਕੰਮਲ ਕਰ ਲਈ ਹੈ। ਕੋਈ ਗੜਬੜ?
ਹੋ ਗਿਆ।
ਕੋਈ ਗੜਬੜ?